2026 ਚ ਘਰਵਾਲੇ ਦੇ ਕੱਪੜੇ ਧੋਣ ਵਾਲੀਆਂ ਬੀਬੀਆਂ ਸੰਤਾਂ ਦੇ ਬਚਨ ਸੁਣਨ। ਕੱਪੜੇ ਧੋਂਦੇ ਸਮੇਂ ਇਹ ਜਾਪ ਕਰਦੇ ਜਾਓ, ਘਰਵਾਲਾ ਹਮੇਸ਼ਾ ਤੁਹਾਡੇ ਕਹਿਣੇ 'ਚ ਰਹੇਗਾ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, 2026 ਜਿਹੜਾ ਨਵਾਂ ਸਾਲ ਹੈ, ਸੋ ਸਾਧ ਸੰਗਤ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਟ੍ਰਿਕਸ ਸੀ ਉਹ ਦੱਸੀਆਂ ਜਾ ਰਹੀਆਂ ਸੀ। ਟ੍ਰਿਕਸ ਕੀ ਸੀ ਕਿ ਕੋਈ ਕਹਿ ਰਿਹਾ ਸੀ ਕਿ ਇੰਜ ਕਰੋ ਜੀ, ਕੋਈ ਕਹਿ ਰਿਹਾ ਸੀ ਇੰਜ ਕਰੋ, ਕੋਈ ਕਹਿ ਰਿਹਾ ਸੀ ਇੰਜ ਕਰੋ ਆਪਦੇ ਘਰ ਵਾਲੇ ਨੂੰ ਵੱਸ ਵਿੱਚ ਕਰਨ ਦੇ ਲਈ। ਤੁਸੀਂ ਵੇਖਿਆ ਹੋਣਾ ਕਿ ਬਾਜ਼ਾਰ ਦੇ ਵਿੱਚ ਅਨੇਕਾਂ ਕਿਤਾਬਾਂ ਵੀ ਮਿਲਦੀਆਂ ਨੇ ਜਿਹੜੀਆਂ ਕਿ ਬੀਬੀਆਂ ਨੂੰ ਹਮੇਸ਼ਾ ਹੀ ਰਸਤੇ ਤੋਂ ਭਟਕਾ ਦਿੰਦੀਆਂ ਨੇ ਤੇ ਹਮੇਸ਼ਾ ਹੀ ਘੁਮਾ ਦਿੰਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਆਪਣੇ ਘਰ ਵਾਲੇ ਨੂੰ ਆਪਣੇ ਵੱਸ ਦੇ ਵਿੱਚ ਕਿਵੇਂ ਕੀਤਾ ਜਾਏ। ਅੱਜ ਬਹੁਤੀਆਂ ਬੀਬੀਆਂ ਦੀ ਗਿਣਤੀ ਉਹਨਾਂ ਦੀ ਆ ਜਿਹੜੀਆਂ ਬਾਬਿਆਂ ਕੋਲ ਜਾ ਕੇ ਆਪਣੀਆਂ ਡਿਮਾਂਡਾਂ ਇਹ ਰੱਖਦੀਆਂ ਨੇ ਕਿ ਬਾਬਾ ਜੀ ਕੋਈ ਐਸਾ ਮੰਤਰ ਦਿਓ, ਕੋਈ ਐਸਾ ਤਵੀਤ ਦਿਓ, ਕੋਈ ਧਾਗਾ ਦਿਓ ਜਿਹਦੇ ਨਾਲ ਮੇਰਾ ਘਰ ਵਾਲਾ ਮੇਰੇ ਵੱਸ ਦੇ ਵਿੱਚ ਹੋ ਜਾਏ। ਆਪਣੀਆਂ ਗਲਤੀਆਂ ਕਦੀ ਨਹੀਂ ਚਿਤਾਰਨੀਆਂ, ਆਪਣੇ ਬਾਰੇ ਕਦੀ ਨਹੀਂ ਗਲਤ ਸੁਣਨਾ, ਪਰ ਹਮੇਸ਼ਾ ਇਹ ਚੀਜ਼ ਕਹਿਣੀ ਹੈ ਬਾਬਾ ਜੀ ਮੇਰੇ ਘਰ ਵਾਲਾ ਮੇਰੇ ਵੱਸ ਵਿੱਚ ਹੋ ਜਾਏ। ਵੱਸ ਵਿੱਚ ਕਿਵੇਂ ਹੋ ਜਾਏ? ਜਾਂ ਤੇ ਉਹ ਆਪਣੇ ਪਰਿਵਾਰ ਨੂੰ ਛੱਡ ਦੇਵੇ ਅਤੇ ਆਪਣਾ ਸਾਰਾ ਕੁਝ ਮੇਰੇ ਨਾਮ ਕਰ ਦੇਵੇ ਅਤੇ ਆਖਰਕਾਰ ਮੈਂ ਫਿਰ ਆਪਣੀ ਮਰਜ਼ੀ ਕਰਾਂ ਅਤੇ ਜੋ ਕੁਝ ਮੈਂ ਕਰਾਂ ਅਤੇ ਉਹੀ। ਹਾਲਾਂਕਿ ਸਾਰੀਆਂ ਬੀਬੀਆਂ ਗਲਤ ਨਹੀਂ, ਮੈਂ ਇੱਥੇ ਸਾਰੀਆਂ ਨੂੰ ਗਲਤ ਨਹੀਂ ਕਹਿ ਰਿਹਾ। ਗਲਤ ਜਾਂ ਸਹੀ ਹੋਣ ਦਾ ਆਪਾਂ ਸਰਟੀਫਿਕੇਟ ਨਹੀਂ ਵੰਡ ਰਹੇ। ਮੇਰੇ ਕਹਿਣ ਤੋਂ ਭਾਵ ਵਿਸ਼ੇ ਨੂੰ ਸਮਝਣ ਦਾ ਯਤਨ ਕਰਿਓ, ਕੋਸ਼ਿਸ਼ ਕਰਿਓ ਜੀ। ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਮਾਤਾਵਾਂ ਨੇ, ਉਹ ਕੋਸ਼ਿਸ਼ ਕਰਿਓ ਵਿਸ਼ੇ ਨੂੰ ਸਮਝਣ ਦੀ। ਮੈਂ ਮਾੜਾ ਨਹੀਂ ਕਹਿ ਰਿਹਾ, ਮੈਂ ਗੱਲ ਇਹ ਕਹਿ ਰਿਹਾ ਵੀ ਕੁਝ ਕੁ ਬੀਬੀਆਂ ਸਿਸਟਮ ਦੇ ਵਿੱਚ ਇਹੋ ਜਿਹੀ ਸੋਚ ਵਾਲੀਆਂ ਨੇ, ਉਹਨਾਂ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ। ਜਿਹੜੀਆਂ ਬੀਬੀਆਂ, ਮਾਤਾਵਾਂ, ਭੈਣਾਂ ਜਿਹੜੀਆਂ ਇਹੋ ਜਿਹੀਆਂ ਸੋਚ ਰੱਖਦੀਆਂ ਮੇਰੇ ਘਰ ਵਾਲਾ ਮੇਰੇ ਵੱਸ ਵਿੱਚ ਹੋ ਜਾਏ, ਉਹ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਪਰ ਉਹਨਾਂ ਦੇ ਘਰ ਵਾਲਾ ਹੁੰਦਾ ਤੇ ਉਹਨਾਂ ਦੇ ਵੱਸ ਦੇ ਵਿੱਚ ਹੀ ਹੈ। ਉਹਨਾਂ ਨੂੰ ਭਰਮ ਹੁੰਦਾ ਹੈ ਵੀ ਮੇਰੇ ਵੱਸ ਦੇ ਵਿੱਚ ਨਹੀਂ। ਜਿਹੜਾ ਬੰਦਾ ਤੁਹਾਡਾ ਸਤਿਕਾਰ ਕਰਦਾ ਹੈ, ਚਾਰ ਬੰਦਿਆਂ ਸਾਹਮਣੇ ਤੁਹਾਨੂੰ ਇੱਜ਼ਤ ਦਿੰਦਾ ਹੈ, ਉਹ ਤੁਹਾਡੇ ਵੱਸ ਦੇ ਵਿੱਚ ਹੀ ਹੈ। ਘਰ ਦੇ ਵਿੱਚ ਮੀਆਂ ਬੀਬੀ ਜਿਸ ਮਰਜ਼ੀ ਆਪਣੇ ਤਰੀਕੇ ਦੇ ਨਾਲ ਰਹਿਣ, ਜੇ ਬੇਗਾਨੇ ਸਾਹਮਣੇ ਤੁਹਾਡੀ ਇੱਜ਼ਤ ਕਰਦਾ, ਤੁਹਾਡੇ ਵੱਸ ਦੇ ਵਿੱਚ ਹੀ ਹੈ। ਤੁਹਾਡੇ ਪੇਕਿਆਂ ਸਾਹਮਣੇ ਤੁਹਾਡੀ ਉਹ ਇੱਜ਼ਤ ਕਰਦਾ ਹੈ, ਉਹਨਾਂ ਨੂੰ ਮਹਿਸੂਸ ਕਰਾਉਂਦਾ ਹੈ ਕਿ ਤੁਹਾਡੀ ਧੀ ਨੂੰ ਕੋਈ ਦੁੱਖ ਨਹੀਂ ਹੈ, ਇਹ ਸੁੱਖ ਦੇ ਨਾਲ ਭਰੀ ਹੋਈ ਹੈ, ਇਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਤੇ ਸਮਝ ਲਓ ਉਹ ਤੁਹਾਡੇ ਵੱਸ ਵਿੱਚ ਹੀ ਹੈ, ਤੁਹਾਡੀ ਇੱਜ਼ਤ ਕਰਦੀ ਹੈ, ਤੁਹਾਡਾ ਇੱਜ਼ਤ ਕਰਦਾ ਹੈ, ਤੇ ਤੁਹਾਡਾ ਫਰਜ਼ ਬਣਦਾ ਤੁਸੀਂ ਵੀ ਉਹਦੀ ਇੱਜ਼ਤ ਕਰੋ। ਪਿਆਰਿਓ, ਤੁਸੀਂ ਆਪਣੇ ਪੇਕਿਆਂ ਸਾਹਮਣੇ ਉਹਦੀ ਇੱਜ਼ਤ ਕਰੋ, ਉਹਦੀ ਇੱਜ਼ਤ ਬਣਾਓ ਕਿ ਹਾਂ ਮੈਂ ਆਪਣੇ ਘਰ ਦੇ ਵਿੱਚ ਸੁਖੀ ਵਸ ਰਹੀ ਹਾਂ, ਮੈਨੂੰ ਕੋਈ ਦੁੱਖ ਨਹੀਂ ਹੈ, ਮੈਂ ਕਿਸੇ ਦੁੱਖ ਦੇ ਵਿੱਚੋਂ ਨਹੀਂ ਗੁਜ਼ਰ ਰਹੀ, ਮੈਂ ਸੁਖੀ ਹਾਂ, ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ।
ਤੇ ਸਗੋਂ ਤੁਹਾਡਾ ਫਰਜ਼ ਬਣਦਾ ਵੀ ਆਪਣੇ ਪਤੀ ਦੇ ਘਰ ਵਾਲਿਆਂ ਦਾ, ਮਾਪਿਆਂ ਦਾ ਜਿਹੜਾ ਧਿਆਨ ਰੱਖਿਆ ਜਾਏ। ਠੀਕ ਹੈ, ਬਜ਼ੁਰਗਾਂ ਦੇ ਵਿੱਚ ਕੁਝ ਘਾਟਾਂ ਹੁੰਦੀਆਂ ਨੇ, ਕੁਝ ਬੋਲਣ ਦੀਆਂ ਹੁੰਦੀਆਂ ਨੇ ਗੱਲਾਂ ਬਾਤਾਂ, ਉਹਨਾਂ ਨੂੰ ਇਗਨੋਰ ਕਰਕੇ ਆਪਣੇ ਘਰ ਵਾਲੇ ਦਾ ਪਿਆਰ ਪਾਉਣ ਦੇ ਲਈ, ਜਾਂ ਇੰਝ ਕਹਿ ਲਓ ਵੀ ਉਹਦੇ ਦਿਲ 'ਚ ਹੋਰ ਥਾਂ ਬਣਾਉਣ ਦੇ ਲਈ, ਆਪਾਂ ਉਹ ਚੀਜ਼ਾਂ ਨੂੰ ਇਗਨੋਰ ਕਰਕੇ ਅੱਗੇ ਨੂੰ ਵੱਧਦੇ ਜਾਈਏ, ਅੱਗੇ ਨੂੰ ਚੱਲਦੇ ਜਾਈਏ, ਅੱਗੇ ਨੂੰ ਚੱਲੀਏ ਜਿੰਨਾ ਹੋ ਸਕਦਾ। ਸੋ ਪਿੱਛੇ ਨੂੰ ਮੁੜਨ ਦੀ ਕੋਸ਼ਿਸ਼ ਨਾ ਕਰੀਏ। ਮੇਰੇ ਕਹਿਣ ਤੋਂ ਭਾਵ ਵੀ ਕਈ ਜਿਹੜੀਆਂ ਬੀਬੀਆਂ ਨੇ ਨਾ, ਉਹ ਆਪਣੇ ਘਰ ਵਾਲੇ ਨੂੰ ਵੱਸ ਵਿੱਚ ਕਰਨ ਦੇ ਲਈ ਬਾਬਿਆਂ ਦੇ ਚੱਕਰ ਕੱਟਦੀਆਂ ਰਹਿੰਦੀਆਂ ਨੇ, ਗੇੜੇ ਕੱਟਦੀਆਂ ਰਹਿੰਦੀਆਂ ਨੇ, ਬਾਬਾ ਜੀ ਕੋਈ ਤਬੀਤ ਦਿਓ, ਮੇਰੇ ਘਰ ਵਾਲਾ ਮੇਰੇ ਵੱਸ ਦੇ ਵਿੱਚ ਹੋ ਜਾਏ। ਪਰ ਸਾਧ ਸੰਗਤ, ਘਰ ਵਾਲਾ ਵੱਸ ਵਿੱਚ ਹੋਵੇ ਨਾ ਹੋਵੇ, ਪਰ ਬੀਬੀਆਂ ਆਪਣੇ ਸਮੇਂ ਦੀ ਤੇ ਆਪਣੇ ਧਨ ਦੀ, ਪੈਸੇ ਦੀ ਬਰਬਾਦੀ ਜ਼ਰੂਰ ਕਰ ਲੈਂਦੀਆਂ ਨੇ, ਜ਼ਰੂਰ ਕਰਦੀਆਂ ਨੇ। ਅੱਗੋਂ ਬਾਬੇ ਨੂੰ ਵੀ ਮੌਕਾ ਲੱਭ ਜਾਂਦਾ, ਬਾਬਾ ਵੀ ਵੇਖਦਾ ਹੁੰਦਾ ਵੀ ਵਧੀਆ ਚਲੋ ਇਹ ਚੱਲ ਕੇ ਆਈਆਂ ਨੇ, ਇਹਨਾਂ ਨੂੰ ਲੁੱਟਣ ਦਾ ਸਮਾਂ ਵਧੀਆ ਹੈ ਤੇ ਚੰਗਾ ਇਹਨਾਂ ਨੂੰ ਚੰਗਾ ਹੋਇਆ ਤੇ ਆਪਾਂ ਇਹਨਾਂ ਨੂੰ ਲੁੱਟੀਏ ਤੇ ਇਹਨਾਂ ਤੋਂ ਚੰਗਾ ਪੈਸਾ ਉਗਰਾਈਏ। ਕਹਿੰਦੇ ਬੀਬੀ ਜੀ 2100 ਲੱਗੂਗਾ, ਬੀਬੀ ਜੀ 3100 ਲੱਗੂਗਾ। ਕਈ ਤੇ ਇਹੋ ਜਿਹੀਆਂ ਬੀਬੀਆਂ ਮੈਨੂੰ ਮਿਲੀਆਂ, ਚਲੋ ਮੈਂ ਸ਼ਹਿਰ ਦਾ ਨਾਮ ਨਹੀਂ ਲੈਂਦਾ, ਤੇ ਉਹ ਕਹਿੰਦੀਆਂ ਅਸੀਂ 50-50 ਹਜ਼ਾਰ ਰੁਪਈਆ ਉਜਾੜ ਦਿੱਤਾ। 50-50 ਹਜ਼ਾਰ ਕਿਉਂ ਉਜਾੜ ਦਿੱਤਾ? ਤੇ ਬਾਬਿਆਂ ਦੇ ਡੇਰਿਆਂ ਦੇ ਚੱਕਰ ਕੱਟ ਕੇ, ਬਾਬਿਆਂ ਦੇ ਡੇਰਿਆਂ 'ਤੇ ਜਾ ਜਾ ਕੇ, ਬਾਬਿਆਂ ਦੇ ਡੇਰਿਆਂ 'ਤੇ ਬਹਿ ਬਹਿ ਕੇ ਆਪਣੇ ਘਰ ਵਾਲਿਆਂ ਨੂੰ ਵੱਸ ਵਿੱਚ ਕਰਨ ਦੇ ਲਈ। ਕਹਿੰਦੀ ਹੋਇਆ ਸਾਡੇ ਘਰ ਵਾਲਿਆਂ ਨੂੰ ਕੁਝ ਵੀ ਨਹੀਂ ਸੀ, ਪਰ ਆਖਰ ਕਹਿੰਦੇ ਸਮਝ ਕਿਵੇਂ ਆਈ? ਕੋਈ ਐਸਾ ਗੁਰੂ ਕਾ ਪਿਆਰਾ ਮਿਲਿਆ ਜਿਹਨੇ ਉਹਨਾਂ ਨੂੰ ਸਮਝਾਇਆ ਕਿ ਬੀਬੀਓ ਤੁਸੀਂ ਆਪਣੀਆਂ ਆਦਤਾਂ ਬਦਲੋ, ਘਰ ਵਾਲੇ ਤੇ ਤੁਹਾਡੇ ਵੱਸ ਦੇ ਵਿੱਚ ਹੀ ਨੇ, ਤੁਹਾਡੀ ਇੱਜ਼ਤ ਕਰਦੇ ਨੇ ਨਾ, ਤੁਹਾਨੂੰ ਹਰ ਇੱਕ ਜ਼ਰੂਰਤ ਦਾ ਸਮਾਨ ਲੈ ਕੇ ਦਿੰਦੇ ਆ ਨਾ, ਤੁਹਾਨੂੰ ਕੁਝ ਇਹ ਤਾਂ ਦੁੱਖ ਤਕਲੀਫ ਤੇ ਕੋਈ ਨਹੀਂ ਨਾ, ਬਸ ਤੁਸੀਂ ਐਂ ਸਮਝਦੇ ਹੋ ਵੀ ਸਾਡਾ ਕਹਿਣਾ ਮੰਨੇ, ਹਰ ਗੱਲ ਸਾਡੀ ਮੰਨੇ, ਪਿਆਰ ਨਾਲ ਜੋ ਮਰਜ਼ੀ ਮਨਵਾ ਲਓ। ਤੇ ਆਪਾਂ ਕਹੀਏ ਵੀ ਕਲੇਸ਼ ਕਰਕੇ ਜਾਂ ਝਗੜਾ ਕਰਕੇ ਮੈਂ ਆਪਣੀ ਗੱਲ ਰੱਖਾਂ, ਮਨਵਾਵਾਂ, ਕਹਿੰਦੇ ਆਪਣਾ ਤਰੀਕਾ ਬਦਲੋ। ਕਹਿੰਦੇ ਅਸੀਂ ਤਰੀਕਾ ਬਦਲ ਲਿਆ ਤੇ ਹੁਣ ਸੁਖੀ ਹਾਂ। ਗੱਲ ਇੰਨੀ ਕੁ ਸੀ ਬਸ। ਬਾਬਿਆਂ ਨੂੰ ਪੈਸੇ ਜੋ ਖਵਾਏ, ਹੁਣ ਪੈਸੇ ਤੇ ਵਾਪਸ ਨਹੀਂ ਨਾ ਆਉਣ ਲੱਗੇ, ਉਹ ਪੈਸੇ ਤੇ ਜਿਹੜੇ ਗਏ ਸੋ ਗਏ, ਸਮਾਂ ਵੀ ਖਰਾਬ ਹੋਇਆ ਗਿਆ ਨਾ। ਕਹਿਣ ਤੋਂ ਭਾਵ ਕਿ ਗੱਲ ਕੁਛ ਵੀ ਨਹੀਂ, ਗੱਲ ਹੈ ਕੁਝ ਸਮਝਦਾਰੀ ਦੀ, ਕੁਝ ਐਸੀ ਸਾਡੀ ਟ੍ਰਿਕ ਦੀ ਜੋ ਅਸੀਂ ਸਮਝ ਨਹੀਂ ਪਾ ਰਹੇ। ਅਸੀਂ ਛੋਟੀ ਛੋਟੀ ਗੱਲ ਨੂੰ ਬਾਹਰ ਕਰਦੇ ਹਾਂ, ਬਾਹਰਲਿਆਂ ਲੋਕਾਂ ਦੇ ਕੋਲ ਕਰਦੇ ਹਾਂ, ਜਿੱਥੇ ਸਾਨੂੰ ਹੁੰਦਾ ਵੀ ਫਲਾਨਾ ਬੰਦਾ ਸ਼ਾਇਦ ਸਾਨੂੰ ਕੋਈ ਟ੍ਰਿਕ ਦੇ ਦੇ, ਫਲਾਨਾ ਬੰਦਾ ਸ਼ਾਇਦ ਸਾਨੂੰ ਕੋਈ ਸਮਝਾ ਦੇ, ਫਲਾਨਾ ਬੰਦਾ ਸਾਨੂੰ ਕੁਝ ਦੇ ਦੇ, ਫਲਾਨਾ ਬੰਦੇ ਤੋਂ ਸ਼ਾਇਦ ਕੁਝ ਮਿਲ ਜਾਏ। ਪਰ ਹੁੰਦਾ ਕੁਝ ਵੀ ਨਹੀਂ। ਬਾਬਿਆਂ ਕੋਲ ਜਾ ਕੇ ਅਸੀਂ ਘਰ ਦਾ ਭੇਤ ਹੀ ਦਿੰਦੇ ਹਾਂ। ਬਾਬਿਆਂ ਨੂੰ ਵੀ ਅੱਗੋਂ ਪਤਾ ਲੱਗ ਜਾਂਦਾ ਵੀ ਜੇ ਆਪਦੇ ਘਰ ਵਾਲੇ ਨਾਲ ਲੜਦੀ ਹੈ ਤੇ ਕੱਲ੍ਹ ਨੂੰ ਜੇ ਲੋੜ ਪੈ ਗਈ ਤੇ ਮੈਨੂੰ ਕਿਹੜਾ ਬਖਸ਼ੇਗੀ ਵੀ ਤੂੰ ਪੈਸੇ ਲੈ ਲਓ ਜਿੰਨੇ ਲੈ ਹੁੰਦੇ ਆ। ਬਾਬੇ ਵੀ ਆਪਣੀਆਂ ਆਪਣੀਆਂ ਸਕੀਮਾਂ ਲਾਉਂਦੇ ਆ ਨਾ, ਫਿਰ ਬਾਬਿਆਂ ਨੂੰ ਪਤਾ ਹੁੰਦਾ ਵੀ ਇਹ ਤਾਂ ਪੈਸੇ ਲੈ ਲਓ ਤੇ ਜਿੰਨਾ ਹੋ ਸਕਦਾ ਇਹਨੂੰ ਲੁੱਟ ਲਓ ਬਸ। ਸੋ ਸਾਧ ਸੰਗਤ, ਬੇਨਤੀਆਂ ਕਰਾਂ, ਤੁਹਾਡਾ ਆਪਣਾ ਫਰਜ਼ ਬਣਦਾ ਹੈ, ਤੁਸੀਂ ਕੀ ਕਰੋ, ਘਰ ਵਾਲਾ ਕਮਾ ਕੇ ਲੈ ਕੇ ਆਉਂਦਾ, ਤੁਸੀਂ ਹਾਊਸ ਵਾਈਫ ਹੋ, ਤੁਸੀਂ ਆਪਣਾ ਕੰਮ ਬੜੇ ਚੰਗੇ ਤਰੀਕੇ ਨਾਲ ਕਰਦੀਆਂ ਜੇ, ਤੁਸੀਂ ਆਪਣਾ ਕੰਮ ਬੜੇ ਸੋਹਣੇ ਤਰੀਕੇ ਨਾਲ ਸੰਭਾਲਦੇ ਹੋ, ਘਰ ਸੰਭਾਲਦੇ ਹੋ, ਬੱਚੇ ਸੰਭਾਲਦੇ ਹੋ, ਤੁਹਾਡੇ ਵਰਗਾ ਤਪਸਵੀ ਕੋਈ ਨਹੀਂ। ਮੈਂ ਸਾਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਨੂੰ ਵਧਾਈ ਦੇ ਪਾਤਰ ਸਮਝਦਾ ਕਿ ਤੁਹਾਡਾ ਜਿਹੜਾ ਜੀਵਨ ਹੈ ਨਾ, ਉਹ ਇੱਕ ਬਹੁਤ ਵਧੀਆ ਤੇ ਵੱਖਰਾ ਜੀਵਨ ਹੈ। ਘਰ ਵਾਲਾ ਕੰਮ ਤੋਂ ਆ ਰਿਹਾ, ਉਹਨੂੰ ਪਿਆਰ ਨਾਲ, ਉਹਨੂੰ ਪਾਣੀ ਦਾ ਗਲਾਸ ਪੁੱਛੋ, ਚਾਹ ਪਾਣੀ ਦਿਓ ਤੇ ਉਹਨੂੰ ਪੁੱਛੋ ਵੀ ਠੀਕ ਠਾਕ ਹੈ, ਕੋਈ ਟੈਨਸ਼ਨ ਫਿਕਰ ਤਾਂ ਨਹੀਂ ਕੋਈ ਕੰਮ ਨੂੰ ਲੈ ਕੇ ਜਾਂ ਕੁਝ ਹੋਰ। ਉਹਨੂੰ ਘਰੇ ਮਾਹੌਲ ਇਹੋ ਜਿਹਾ ਕ੍ਰੀਏਟ ਅਪ ਕਰਕੇ ਦਿਓ ਜਿਹਦੇ ਨਾਲ ਉਹਦਾ ਮਨ ਹੈ ਨਾ ਜਿਹੜਾ ਉਹ ਖਿੜ ਜਾਏ। ਆਉਂਦੇ ਸਾਰ ਉਹਨੂੰ ਪਿਆਰ ਨਾਲ ਹੱਸ ਕੇ ਬੋਲੋ, ਚਾਹੇ ਘਰ ਦੇ ਵਿੱਚ ਕੁਝ ਵੀ ਨਹੀਂ, ਗਰੀਬੀ ਹੈ, ਪਰ ਜਦੋਂ ਆਪਣੇ ਪਰਿਵਾਰ ਨੂੰ ਹੱਸਦਾ ਖੇਡਦਾ ਵੇਖਦਾ ਨਾ ਤੇ ਉਹਦਾ ਮਨ ਖੁਸ਼ੀ ਨਾਲ ਭਰ ਜਾਂਦਾ ਹੈ ਤੇ ਉਹ ਤੋਂ ਵੱਡਾ ਖੁਸ਼ ਨਸੀਬ ਬੰਦਾ ਕੋਈ ਦੁਨੀਆ ਦੇ ਵਿੱਚ ਹੋਰ ਨਹੀਂ ਹੈ, ਉਹ ਤੋਂ ਵੱਡਾ ਕੋਈ ਖੁਸ਼ ਨਸੀਬ ਨਹੀਂ ਹੈਗਾ ਪਿਆਰਿਓ। ਸੋ ਅੱਜ ਦਾ ਜਿਹੜਾ ਵਿਸ਼ਾ ਨਾ ਇਹੋ ਹੀ ਹੈ। ਕਈ ਕਹਿੰਦੇ ਨਾ, ਮੈਂ ਇੱਕ ਬੀਬੀ ਨੂੰ ਮਿਲਿਆ ਸੀ, ਉਹ ਬੀਬੀ ਕਹਿੰਦੀ ਮੈਨੂੰ ਇੱਕ ਬਾਬੇ ਨੇ ਮੰਤਰ ਦਿੱਤਾ ਵੀ ਘਰ ਵਾਲੇ ਦੇ ਕੱਪੜੇ ਧੋਣ ਵੇਲੇ ਨਾ ਉਹਨੂੰ ਤੁਸੀਂ ਮੰਤਰ ਦਾ ਜਾਪ ਕਰੀ ਜਾਓ, ਘਰ ਵਾਲਾ ਤੁਹਾਡੇ ਵੱਸ ਵਿੱਚ ਹੋ ਜਾਏਗਾ। ਮੈਂ ਕਿਹਾ ਜੀ ਉਹੀ ਕੱਪੜੇ ਧੋਂਦੇ ਹੋਏ ਜੇ ਜਾਪ ਕਿਸੇ ਹੋਰ ਕੱਪੜੇ 'ਤੇ ਹੋ ਜੇ ਫੇਰ? ਤੇ ਕਹਿੰਦੀ ਜੀ ਮੈਂ ਸਮਝੀ ਨਹੀਂ ਗੱਲ। ਮੈਂ ਕਿਹਾ ਇਹ ਸਾਰਾ ਕੁਝ ਵਹਿਮ ਹੈ ਜੋ ਤੁਹਾਨੂੰ ਦਿੱਤਾ ਜਾਂਦਾ ਹੈ, ਹੁੰਦਾ ਕੁਝ ਵੀ ਨਹੀਂ। ਆਪਣੇ ਘਰ ਵਾਲੇ ਨਾਲ ਆਪਣਾ ਵਿਵਹਾਰ ਇੱਦਾਂ ਦਾ ਸੈੱਟ ਕਰੋ, ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ, ਕੋਈ ਜਾਪ ਕਰਨ ਦੀ ਲੋੜ ਨਹੀਂ ਹੈਗੀ ਕੱਪੜਿਆਂ 'ਤੇ। ਸਾਧ ਸੰਗਤ, ਜੇ ਜਾਪ ਕਰਨਾ, ਸਿਮਰਨ ਕਰਨਾ, ਗੁਰੂ ਦੀ ਬਾਣੀ ਦਾ ਕਰੋ, ਤੁਹਾਡਾ ਮਨ ਸ਼ਾਂਤ ਰਵੇ, ਤੁਹਾਡਾ ਮਾਈਂਡ ਸਾਫ਼ ਰਵੇ, ਤੁਹਾਡੇ ਮਨ ਦੇ ਅੰਦਰ ਇਹੋ ਜਿਹੇ ਖਿਆਲ ਨਾ ਆਉਣ। ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਜਾ ਕੇ ਮੱਥਾ ਟੇਕਿਆ ਕਰੋ, ਗੁਰੂਗ੍ਰੰਥਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਿਆ ਕਰੋ। ਗੁਰਸਿੱਖੋ, ਤੁਹਾਡੇ ਤੇ ਕਿਰਪਾ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰ ਕਰਨ। ਸੋ 2026 ਇਹ ਨਵੇਂ ਸਾਲ ਦੇ ਵਿੱਚ ਇਹ ਆਦਤਾਂ ਨੂੰ ਅਪਣਾਈਏ ਪਿਆਰਿਓ, ਆਪਣੀਆਂ ਘਰ ਗ੍ਰਹਿਸਤੀਆਂ ਜਿਹੜੀਆਂ ਨੇ ਇੱਕਦਮ ਸਵਰਗ ਬਣ ਜਾਣਗੀਆਂ, ਇਹ ਮੇਰਾ ਵਾਅਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।